ਇਬਰਾਨੀਆਂ 11:6 ਇੱਥੇ ਲਿਖਿਆ ਹੈ, ਨਿਹਚਾ ਬਾਝੋਂ ਉਹਦੇ ਮਨ ਨੂੰ ਭਾਉਣਾ ਅਣਹੋਣਾ ਹੈ, ਕਿਉਂਕਿ ਜਿਹੜਾ ਪਰਮੇਸ਼ਵਰ ਦੀ ਵੱਲ ਆਉਂਦਾ ਹੈ ਉਹਨੂੰ ਪ੍ਰਤੀਤ ਕਰਨੀ ਚਾਹੀਦੀ ਹੈ ਭਈ ਉਹ ਨਾਲੇ ਇਹ ਭਈ ਉਹ ਆਪਣੇ ਤਾਲਿਬਾਂ ਦਾ ਫਲ ਦਾਤਾ ਹੈ। ਕਹਿੰਦਾ ਨਿਹਚਾ ਦੇ ਬਾਝੋਂ ਪਰਮੇਸ਼ਵਰ ਦੇ ਮਨ ਨੂੰ ਭਾਉਣਾ ਅਣਹੋਣਾ ਹੈ। ਅਗਰ ਤੁਸੀਂ ਵਿਸ਼ਵਾਸ ਨਹੀਂ ਰੱਖਦੇ, ਅਗਰ ਤੁਸੀਂ ਨਿਹਚਾ ਨਹੀਂ ਕਰਦੇ, ਤਾਂ ਵਚਨ ਦੇ ਵਿੱਚ ਲਿਖਿਆ ਨਿਹਚਾ ਦੇ ਬਿਨਾਂ ਉਹਦੇ ਮਨ ਨੂੰ ਤੁਸੀਂ ਖੁਸ਼ ਨਹੀਂ ਕਰ ਸਕਦੇ। ਨਿਹਚਾ ਤੋਂ ਬਿਨਾਂ ਤੁਸੀਂ ਪਰਮੇਸ਼ਵਰ ਨੂੰ ਖੁਸ਼ ਨਹੀਂ ਕਰ ਸਕਦੇ। ਅਗਰ ਤੁਸੀਂ ਚਾਹੁੰਦੇ ਆ ਕਿ ਪਰਮੇਸ਼ਵਰ ਜੀ ਤੁਹਾਡੀ ਜ਼ਿੰਦਗੀ ਤੋਂ ਖੁਸ਼ ਹੋਣ, ਫਿਰ ਤੁਹਾਨੂੰ ਸਭ ਤੋਂ ਪਹਿਲਾ ਕੰਮ ਆਪਣੇ ਵਿਸ਼ਵਾਸ ਨੂੰ ਵਧਾਉਣਾ ਪੈਣਾ, ਆਪਣੇ ਵਿਸ਼ਵਾਸ ਨੂੰ ਮਜ਼ਬੂਤ ਕਰਨਾ ਪੈਣਾ ਆ। ਨਿਹਚਾ ਦੇ ਬਿਨਾਂ ਤੁਸੀਂ ਪਰਮੇਸ਼ਵਰ ਕੋਲੋਂ ਉਹ ਬਰਕਤਾਂ ਨਹੀਂ ਲੈ ਸਕਦੇ ਜੋ ਤੁਹਾਨੂੰ ਪਤਾ ਆ ਕਿ ਉਹ ਸਿਰਫ ਪਰਮੇਸ਼ਵਰ ਜੀ ਦੇ ਹੀ ਕੋਲੋਂ ਮਿਲਣੀਆਂ ਆ। ਕਿਉਂਕਿ ਜਿਹੜਾ ਇਨਸਾਨ ਤੁਹਾਨੂੰ ਦੇਣ ਵਾਲਾ ਆ, ਜੇ ਉਹ ਹੀ ਖੁਸ਼ ਨਹੀਂ ਆ, ਤਾਂ ਗੁੱਸੇ ਵਾਲਾ ਇਨਸਾਨ ਤੁਹਾਨੂੰ, ਜਿਹੜਾ ਤੁਹਾਡੇ ਨਾਲ ਨਾਰਾਜ਼, ਉਹ ਕਿੱਦਾਂ ਚੰਗੀਆਂ ਚੀਜ਼ਾਂ ਤੁਹਾਨੂੰ ਦੇਵੇਗਾ? ਤੁਸੀਂ ਜਿਹਦੇ ਨਾਲ ਗੁੱਸੇ ਹੁੰਨੇ ਆ, ਉਹਨੂੰ ਤੁਸੀਂ ਆਪਣੀਆਂ ਚੰਗੀਆਂ ਚੀਜ਼ਾਂ ਦਿੰਨੇ ਆ ਕਿ ਉਹਨੂੰ ਦਿੰਨੇ ਆ ਜਿਹਦੇ ਨਾਲ ਤੁਸੀਂ ਬਹੁਤ ਖੁਸ਼ ਰਹਿੰਦੇ ਆ? ਪਰ ਅਸੀਂ ਉਹਨਾਂ ਨੂੰ ਦਿੰਨੇ ਆ ਜਿਨ੍ਹਾਂ ਦੇ ਨਾਲ ਸਾਡਾ ਰਿਸ਼ਤਾ ਬਹੁਤ ਚੰਗਾ ਆ, ਜਿਨ੍ਹਾਂ ਦੇ ਨਾਲ ਅਸੀਂ ਬਹੁਤ ਖੁਸ਼ ਰਹਿੰਦੇ ਆ। ਗੁੱਸੇ ਨਾਲ ਤੇ ਮਾਵਾਂ ਆਪਣੇ ਬੱਚੇ ਨੂੰ ਰੋਟੀ ਨਹੀਂ ਦਿੰਦੀਆਂ, ਤਾਂ ਆਪਣੇ ਗੁਆਂਢੀਆਂ ਨੂੰ ਚੰਗੀਆਂ ਚੀਜ਼ਾਂ ਦੇਣ ਦੀ ਤਾਂ ਗੱਲ ਹੀ ਬਹੁਤ ਦੂਰ ਦੀ ਆ। ਇਸੇ ਤਰੀਕੇ ਦੇ ਨਾਲ ਪਰਮੇਸ਼ਵਰ ਨੇ ਸਾਨੂੰ ਆਪਣੇ ਸੁਭਾਅ ਉੱਤੇ ਸਿਰਜਿਆ ਆ। ਤਾਂ ਜੇ ਸਾਨੂੰ ਆਪਣੇ ਸੁਭਾਅ ਦੇ ਵਿੱਚ ਨਜ਼ਰ ਆਉਂਦਾ ਕਿ ਗੁੱਸੇ ਦੇ ਵਿੱਚ ਮੈਂ ਕਿਸੇ ਨੂੰ ਚੰਗੀ ਚੀਜ਼ ਨਹੀਂ ਦਿੰਦਾ, ਤਾਂ ਅਗਰ ਪਰਮੇਸ਼ਵਰ ਸਾਡੇ ਨਾਲ ਨਾਰਾਜ਼ ਹੈਗੇ ਆ ਤਾਂ ਉਹ ਸਾਨੂੰ ਕਿੱਦਾਂ ਚੰਗੀ ਚੀਜ਼ ਦੇਣਗੇ? ਤਾਂ ਇਸ ਲਈ ਸਾਨੂੰ ਪਹਿਲਾਂ ਪਰਮੇਸ਼ਵਰ ਦੀ ਨਾਰਾਜ਼ਗੀ ਨੂੰ ਦੂਰ ਕਰਨਾ ਹੋਊਗਾ। ਪਰਮੇਸ਼ਵਰ ਦੇ ਨਾਲ ਸਾਡਾ ਰਿਸ਼ਤਾ ਜਿਹੜਾ ਆ ਉਹ ਸਹੀ ਤਰੀਕੇ ਨਾਲ ਕਾਇਮ ਕਰਨਾ ਹੋਊਗਾ। ਆਪਣੇ ਖਰਾਬ ਰਿਸ਼ਤੇ ਨੂੰ ਠੀਕ ਕਰਨਾ ਪਊਗਾ। ਪਰਮੇਸ਼ਵਰ ਦੇ ਮਨ ਨੂੰ ਜਿੱਤਣ ਦੇ ਲਈ ਸਾਨੂੰ ਨਿਹਚਾ ਦੇ ਸੂਰਬੀਰ ਬਣਨਾ ਪਵੇਗਾ। ਹਾਲੇਲੂਇਆ। ਤੁਸੀਂ ਦੇਖੋ, ਨਿਹਚਾ ਸਾਡੀ ਜ਼ਿੰਦਗੀ ਦੇ ਵਿੱਚ ਇੰਨੀ ਜ਼ਿਆਦਾ ਜ਼ਰੂਰੀ ਆ ਜਿੰਨੇ ਸਾਹ ਜ਼ਰੂਰੀ ਆ, ਜਿੰਨੇ ਜਿਸਮ ਦੇ ਲਈ ਸਾਹ ਜ਼ਰੂਰੀ ਆ, ਇੰਨੀ ਹੀ ਸਾਡੀ ਜ਼ਿੰਦਗੀ ਦੇ ਵਿੱਚ ਨਿਹਚਾ ਦੀ ਅਹਿਮੀਅਤ ਆ। ਜੇ ਕੋਈ 8-9 ਸਾਲਾਂ ਦਾ ਨਿਆਣਾ ਜਿਹਨੂੰ ਗੱਡੀ ਨਹੀਂ ਚਲਾਉਣੀ ਆਉਂਦੀ ਹੋਵੇ, ਤੁਸੀਂ ਉਹਨੂੰ ਕਹੋਗੇ ਵੀ ਕਾਕਾ ਗੱਡੀ ਕੱਢ, ਚੱਲ ਆਪਾਂ ਵਾਂਢੇ ਜਾ ਕੇ ਆਈਏ?
ਤੁਸੀਂ ਕਹੋਗੇ ਨਹੀਂ, ਕਿਉਂਕਿ ਤੁਹਾਨੂੰ ਉਹਦੇ ਉੱਤੇ ਭਰੋਸਾ ਨਹੀਂ ਆ। ਭਾਵੇਂ ਉਹ ਰੋਜ਼ ਨਿੱਕੀ ਜਿਹੀ ਕਾਰ ਫੜ ਕੇ ਬੈੱਡ ਦੇ ਦੁਆਲੇ, ਮੇਜ਼ ਦੇ ਦੁਆਲੇ ਜਾਂ ਫਲੋਰ ਦੇ ਉੱਤੇ, ਫਰਸ਼ ਦੇ ਉੱਤੇ ਚਲਾਉਂਦਾ ਹੋਵੇ, ਉਹ ਕਹਿੰਦਾ ਹੋਵੇ ਮੈਂ ਹੁਣ ਹਨਾ ਬੀਬੀ ਮੈਂ ਟਰੈਕਟਰ ਚਲਾ ਲਿਆ ਕਰਨਾ, ਮੰਮੀ ਮੈਂ ਹੁਣ ਕਾਰ ਚਲਾ ਲੈਣਾ ਹੁੰਨਾ, ਭਾਵੇਂ ਉਹ ਕਾਰ ਦੀ ਪਿਛਲੀ ਸੀਟ ਤੇ ਬੈਠ ਕੇ ਇਦਾਂ ਇਦਾਂ ਕਰਦਾ ਹੋਵੇ, ਪਰ ਤੁਹਾਨੂੰ ਭਰੋਸਾ ਨਹੀਂ ਆ ਜਦੋਂ ਤੱਕ ਕਿ ਉਹ ਸੱਚੀ ਕਾਰ ਚਲਾ ਸਕਦਾ ਆ, ਉਦੋਂ ਤੱਕ ਤੁਸੀਂ ਉਹਦੇ ਨਾਲ ਟਰੈਵਲ ਨਹੀਂ ਕਰਦੇ, ਉਦੋਂ ਤੱਕ ਤੁਸੀਂ ਉਹਦੇ ਨਾਲ ਸਫ਼ਰ ਨਹੀਂ ਕਰਦੇ। ਇਦਾਂ ਹੀ ਆ ਨਾ। ਤਾਂ ਇਸੇ ਤਰੀਕੇ ਦੇ ਨਾਲ ਜੇ ਤੁਸੀਂ ਪਰਮੇਸ਼ਵਰ ਦੇ ਉੱਤੇ ਭਰੋਸਾ ਨਹੀਂ ਕਰਦੇ, ਫਿਰ ਤੁਸੀਂ ਪਰਮੇਸ਼ਵਰ ਦੇ ਨਾਲ ਸਫ਼ਰ ਵੀ ਨਹੀਂ ਕਰ ਸਕਦੇ। ਪਰ ਜਦੋਂ ਅਸੀਂ ਜਿਹਦੇ ਉੱਤੇ ਭਰੋਸਾ ਕਰਦੇ, ਅਸੀਂ ਉਹਦੇ ਨਾਲ ਹੀ ਗੱਡੀ ਤੇ ਬਹਿੰਦੇ, ਇੱਥੋਂ ਤੱਕ ਕਿ ਤੁਸੀਂ ਸਾਈਕਲ ਤੇ ਵੀ ਉਹਦੇ ਨਾਲ ਹੀ ਬੈਠਦੇ ਜਿਹਦੇ ਉੱਤੇ ਤੁਸੀਂ ਭਰੋਸਾ ਕਰਦੇ ਆ। ਤੁਸੀਂ ਉਹਦੇ ਕੋਲ ਹੀ ਖੜੇ ਹੁੰਦੇ ਜਿਹਦੇ ਉੱਤੇ ਤੁਸੀਂ ਭਰੋਸਾ ਕਰਦੇ ਆ। ਤੁਸੀਂ ਆਪਣੇ ਘਰ ਨੂੰ ਕਿਸੇ ਇਹੋ ਜਿਹੇ ਵਿਅਕਤੀ ਦੇ ਹਵਾਲੇ ਨਹੀਂ ਕਰਕੇ ਜਾਂਦੇ ਜਿਹਦੇ ਨਾਲ ਤੁਹਾਡੀ ਕੋਈ ਜਾਣ ਸਿਆਣ ਨਹੀਂ ਆ। ਪਰ ਜਦੋਂ ਤੁਸੀਂ ਕਿਤੇ ਸਫ਼ਰ ਤੇ ਜਾਂਦੇ ਤੇ ਤੁਸੀਂ ਆਪਣੇ ਘਰੇ ਕਿਹਨੂੰ ਛੱਡ ਕੇ ਜਾਂਦੇ ਆ? ਜਿਹਦੇ ਉੱਤੇ ਤੁਸੀਂ ਭਰੋਸਾ ਕਰਦੇ ਆ। ਅਗਰ ਤੁਸੀਂ ਭਰੋਸੇਮੰਦ ਦੇ ਉੱਤੇ ਇੰਨੇ ਮਿਹਰਬਾਨ ਰਹਿੰਦੇ ਆ ਕਿ ਤੁਸੀਂ ਆਪਣਾ ਪੂਰਾ ਘਰ ਉਹਨੂੰ ਦੇ ਦਿੱਤਾ ਕਿਉਂਕਿ ਉਹ ਭਰੋਸੇਮੰਦ ਆ, ਤਾਂ ਤੁਸੀਂ ਸੋਚੋ ਸਾਡਾ ਪਰਮੇਸ਼ਵਰ ਕਿੰਨਾ ਭਰੋਸੇਮੰਦ ਆ। ਅਗਰ ਇੱਕ ਇਨਸਾਨ ਤੁਹਾਡੇ ਘਰ ਦੀ ਹਿਫਾਜ਼ਤ ਕਰ ਸਕਦਾ, ਤਾਂ ਤੁਸੀਂ ਭਰੋਸੇਮੰਦ ਵਫਾਦਾਰ ਪਰਮੇਸ਼ਵਰ ਦੇ ਉੱਤੇ ਆਪਣਾ ਈਮਾਨ ਰੱਖ ਲਵੋ, ਤਾਂ ਕੀ ਉਹ ਤੁਹਾਡੀ ਸਾਰੀ ਜ਼ਿੰਦਗੀ ਦੀ, ਤੁਹਾਡੇ ਘਰ ਦੀ ਤੇ ਤੁਹਾਡੇ ਨਿਆਣਿਆਂ ਦੀ ਹਿਫਾਜ਼ਤ ਨਹੀਂ ਕਰੇਗਾ? ਪਰ ਉਹ ਕਰੇਗਾ। ਭਰੋਸਾ ਹੋਣਾ ਸਾਡੀ ਜ਼ਿੰਦਗੀ ਵਿੱਚ ਇੰਨਾ ਜ਼ਰੂਰੀ ਹੈ ਕਿ ਭਰੋਸੇ ਦੇ ਬਿਨਾਂ ਤੁਸੀਂ ਕੋਈ ਰਿਸ਼ਤਾ ਵੀ ਨਿਭਾ ਨਹੀਂ ਸਕਦੇ। ਭਰੋਸੇ ਦੇ ਬਿਨਾਂ ਕੋਈ ਹਵਾਈ ਜਹਾਜ਼ ਦੇ ਵਿੱਚ ਸਫ਼ਰ ਨਹੀਂ ਕਰ ਸਕਦਾ। ਉਹ ਵੀ ਭਰੋਸਾ ਰੱਖ ਕੇ ਬਹਿੰਦਾ ਕਿ ਹਾਂ, ਇਹ ਮੈਨੂੰ ਇੰਨੀ ਵੱਡੀ ਇਹਨੇ ਛਾਲ ਮਾਰਨੀ ਸਾਡੇ ਮੁਲਕ ਚੋਂ ਕਿ ਦੂਜੇ ਮੁਲਕ ਦੇ ਵਿੱਚ ਜਾ ਕੇ ਇਹਨੇ ਲੈਂਡ ਕਰਨਾ ਆ, ਕਿ ਉਹ ਤੇ ਸੜਕ ਤੇ ਵੀ ਨਹੀਂ ਚੱਲਦਾ, ਪਰ ਤੁਹਾਨੂੰ ਇੱਕ ਭਰੋਸਾ ਆ ਕਿ ਹਾਂ, ਇਹਨੇ ਚਲੇ ਜਾਣਾ ਆ, ਇਹਨੇ ਪਹੁੰਚ ਜਾਣਾ ਆ। ਤਾਂ ਅਸੀਂ ਭਰੋਸੇ ਦੇ ਨਾਲ ਕਿੰਨੇ ਵੱਡੇ ਵੱਡੇ ਕੰਮ ਕਰਦੇ ਹਾਂ ਔਰ ਕਿੰਨਾ ਵੱਡਾ ਬਦਲਾਵ ਸਾਡੀ ਜ਼ਿੰਦਗੀ ਵਿੱਚ ਇੱਕ ਭਰੋਸੇ ਦੇ ਸਿਰ ਤੇ ਆ ਜਾਂਦਾ ਆ। ਤੁਸੀਂ ਡਾਕਟਰ ਦੇ ਉੱਤੇ ਭਰੋਸਾ ਕਰਦੇ ਆ ਔਰ ਦਵਾਈ ਲੈ ਕੇ ਖਾਂਦੇ। ਇਦਾਂ ਤੇ ਨਹੀਂ ਕਿ ਤੁਸੀਂ ਜਿੰਨੂੰ ਮਰਜ਼ੀ ਕਹੋ ਕਿ ਕਾਕਾ ਮੈਨੂੰ ਦਈ ਕੋਈ ਗੋਲੀ, ਪਰ ਤੁਸੀਂ ਜਿੱਥੇ ਤੁਹਾਨੂੰ ਪਤਾ ਕਿ ਇਹਨੂੰ ਪਤਾ ਆ ਦਵਾਈਆਂ ਦੀ ਜਾਣਕਾਰੀ ਆ, ਤੁਸੀਂ ਉੱਥੋਂ ਹੀ ਦਵਾਈ ਫੜਦੇ ਆ। ਫੇਰ ਵੀ ਲੱਗਦੀ ਵਾਹ ਨੂੰ ਭਾਵੇਂ ਤੁਸੀਂ ਮੈਡੀਕਲ ਸਟੋਰ ਤੋਂ ਦਵਾਈ ਲਈ ਹੋਵੇ, ਤੁਸੀਂ ਪੱਤੇ ਦੇ ਪੁੱਠੇ ਪਾਸਿਓਂ ਡੇਟ ਆਪ ਚੈੱਕ ਕਰਦੇ ਆ ਕਿ ਡੇਟ ਸਹੀ ਆ, ਕਿਤੇ ਐਕਸਪਾਇਰੀ ਡੇਟ ਤੇ ਨਹੀਂ ਦੇਤੀ, ਟਾਈਮ ਲੰਘੇ ਵਾਲੀਆਂ ਦਵਾਈਆਂ ਤੇ ਨਹੀਂ ਦੇ ਦਿੱਤੀਆਂ।
ਪਰ ਜੇ ਤੁਸੀਂ ਇਨਸਾਨਾਂ ਦੇ ਉੱਤੇ ਭਰੋਸਾ ਰੱਖ ਕੇ ਦਵਾਈ ਖਾਣ ਦਾ ਰਿਸਕ ਲੈ ਸਕਦੇ, ਕਿਉਂਕਿ ਉਹ ਤੇ ਤੁਹਾਡੇ ਅੰਦਰ ਜਾਂਦੀ, ਉਹ ਤੁਹਾਨੂੰ ਮਾਰ ਵੀ ਸਕਦੀ ਔਰ ਤੁਹਾਨੂੰ ਬਚਾ ਵੀ ਸਕਦੀ। ਜੇ ਤੁਸੀਂ ਇਨਸਾਨ ਦੇ ਉੱਤੇ ਇੰਨਾ ਭਰੋਸਾ ਰੱਖ ਸਕਦੇ ਆ, ਤੇ ਮੈਂ ਤੁਹਾਨੂੰ ਕਹਿੰਨੀ, ਇੱਕ ਵਾਰੀ ਸਰਵ ਸ਼ਕਤੀਮਾਨ ਦੇ ਉੱਤੇ ਇੰਨਾ ਭਰੋਸਾ ਕਰਕੇ ਦੇਖੋ, ਤੁਹਾਡੇ ਸਾਰੇ ਦੁੱਖ ਉਹਨੇ ਕੱਟ ਦੇਣੇ ਆ, ਕਿਉਂਕਿ ਅਸਲ ਵਿੱਚ ਉਹੀ ਆ ਜਿਹੜਾ ਭਰੋਸੇ ਦੇ ਯੋਗ ਆ। ਅਸਲ ਵਿੱਚ ਉਹੀ ਆ ਜਿੱਥੋਂ ਸੱਚਾ ਭਰੋਸਾ ਨਿਕਲ ਕੇ ਲੋਕਾਂ ਦੇ ਵਿੱਚ ਵਾਸ ਕਰਦਾ ਔਰ ਦੂਜਿਆਂ ਦੇ ਦਿਲ ਉਹਨਾਂ ਦੇ ਉੱਤੇ ਭਰੋਸਾ ਕਰਨਾ ਸ਼ੁਰੂ ਕਰ ਦਿੰਦੇ। ਤੁਸੀਂ ਸੋਚੋ, ਜਿੰਨੇ ਇਨਸਾਨ ਨੂੰ ਭਰੋਸਾ ਦੇ ਦਿੱਤਾ, ਉਹਦੇ ਵਿੱਚ ਕਿੰਨਾ ਭਰੋਸਾ ਹੋਏਗਾ, ਉਹ ਆਪ ਕਿੰਨਾ ਭਰੋਸੇ ਦੇ ਯੋਗ ਹੋਊਗਾ। ਜਿਹੜਾ ਇਨਸਾਨਾਂ ਦੇ ਵਿੱਚ ਪ੍ਰੇਮ ਭਰਦਾ, ਉਹਦੇ ਆਪ ਦੇ ਅੰਦਰ ਕਿੰਨਾ ਪ੍ਰੇਮ ਹੋਊਗਾ। ਜਿਹੜਾ ਥੋੜੀ ਥੋੜੀ ਸ਼ਿਫਾ ਦੇ ਨਾਲ ਕਿੰਨੇ ਸਾਰੇ ਰੋਗੀਆਂ ਨੂੰ ਚੰਗਿਆਂ ਕਰ ਦਿੰਦਾ, ਉਹਦੇ ਅੰਦਰ ਕਿੰਨੀ ਸ਼ਿਫਾ ਸਟੋਰ ਹੋਊਗੀ। ਜਿਹੜਾ ਉਹਦੇ ਅੱਗੇ ਅਰਦਾਸ ਕਰਦਾ ਆ, ਉਹਦੇ ਹਾਲਾਤ ਬਦਲ ਦਿੰਦਾ, ਤੇ ਤੁਸੀਂ ਸੋਚੋ ਉਹ ਕਿੰਨਾ ਮਿਹਰਬਾਨ, ਕਿੰਨਾ ਸ਼ਕਤੀਮਾਨ ਹੋਊਗਾ। ਤਾਂ ਸਾਨੂੰ ਜ਼ਰੂਰੀ ਆ ਅਸੀਂ ਆਪਣਾ ਰਿਸ਼ਤਾ ਉਹਦੇ ਨਾਲ ਜੋੜੀਏ, ਬਜਾਏ ਇਹਦੇ ਕਿ ਅਸੀਂ ਬੂੰਦ ਬੂੰਦ ਕਰਕੇ ਹਰ ਕਿਸੇ ਦੇ ਕੋਲ ਜਾਈਏ ਕਿ ਸਾਡਾ ਘੜਾ ਭਰ ਜਾਏ। ਪਰ ਸਾਨੂੰ ਜ਼ਰੂਰੀ ਆ ਕਿ ਅਸੀਂ ਆਪਣਾ ਭਾਂਡਾ ਲੈ ਕੇ ਸਾਗਰ ਦੇ ਕੋਲ ਜਾਈਏ ਔਰ ਸਾਡਾ ਭਾਂਡਾ ਉਛਲ ਜਾਏ, ਪਰ ਫਿਰ ਵੀ ਸਾਗਰ ਦੇ ਵਿੱਚੋਂ ਪਾਣੀ ਮੁੱਕਣਾ ਨਹੀਂ ਆ। ਹਾਲੇਲੂਇਆ। ਇਸ ਲਈ ਬਹੁਤ ਜ਼ਰੂਰੀ ਆ ਸਾਡੀ ਜ਼ਿੰਦਗੀ ਦੇ ਵਿੱਚ ਭਰੋਸਾ ਹੋਏ ਔਰ ਭਰੋਸਾ ਵੱਡੇ ਲੈਵਲ ਦਾ ਹੋਏ ਔਰ ਸਾਡਾ ਭਰੋਸਾ, ਸਾਡਾ ਫੇਥ ਜਿਹੜਾ ਆ ਉਹ ਬਹੁਤ ਮਜ਼ਬੂਤ ਹੋਏ। ਪਰਮੇਸ਼ਵਰ ਨੇ ਤਾਂ ਸਾਨੂੰ ਸਾਬਤ ਕਰ ਦਿੱਤਾ, ਪਰਮੇਸ਼ਵਰ ਨੇ ਸਾਨੂੰ ਸਾਬਤ ਕਰ ਦਿੱਤਾ ਕਿ ਉਹ ਸੱਚਮੁੱਚ ਸਾਡੇ ਉੱਤੇ ਮਿਹਰਬਾਨ ਆ, ਕਿਉਂਕਿ ਉਹਨੇ ਆਪਣੇ ਇਕਲੌਤੇ ਪੁੱਤਰ ਦਾ ਸਰਫਾ ਵੀ ਨਹੀਂ ਕੀਤਾ। ਉਹਨੇ ਇਸੇ ਲਈ ਤਾਂ ਤੁਹਾਨੂੰ ਚੁਣਿਆ, ਇਸੇ ਲਈ ਤਾਂ ਮੈਨੂੰ ਚੁਣਿਆ, ਦੁਨੀਆ ਨਾਲੋਂ ਵੱਖਰੇ ਕੀਤਾ, ਕਿਉਂਕਿ ਪਰਮੇਸ਼ਵਰ ਨੂੰ ਸਾਡੇ ਉੱਤੇ ਤਰਸ ਆਇਆ। ਤੁਸੀਂ ਸੋਚ ਕੇ ਦੇਖੋ, ਆਪਾਂ ਕਿਉਂ ਇੱਥੇ ਇਕੱਠੇ ਆ, ਕਿਉਂ ਆਪਾਂ ਵੱਖਰੇ ਕੀਤੇ ਗਏ ਆ? ਕੋਈ ਤਾਂ ਰੀਜ਼ਨ ਹੋਏਗਾ। ਇੰਨੀ ਦੁਨੀਆ, ਆਪਣੇ ਇੰਨੇ ਰਿਸ਼ਤੇਦਾਰ, ਆਪਣੇ ਇੰਨੇ ਭੈਣ ਭਰਾ, ਆਪਣੇ ਪਿੰਡ ਵਿੱਚ ਇੰਨੇ ਲੋਕ, ਇੰਨੇ ਇੰਨੇ ਨਿਆਣਿਆਂ ਨਾਲ ਆਪਾਂ ਪੜ੍ਹਦੇ ਰਹੇ ਆ, ਪਰ ਸਾਰੇ ਦੇ ਸਾਰੇ ਤੇ ਇੱਥੇ ਨਹੀਂ ਬੈਠੇ ਔਰ ਸਾਰੇ ਦੇ ਸਾਰੇ ਪ੍ਰਭੂ ਯੀਸੂ ਮਸੀਹ ਨੂੰ ਵੀ ਫੋਲੋ ਨਹੀਂ ਕਰਦੇ। ਤਾਂ ਸੋਚ ਕੇ ਦੇਖੋ ਕਿ ਕਿਸ ਤਰੀਕੇ ਨਾਲ ਪਰਮੇਸ਼ਵਰ ਜੀ ਨੇ ਸਾਨੂੰ ਦੁਨੀਆ ਨਾਲੋਂ ਵੱਖਰੇ ਕੀਤਾ। ਤਾਂ ਇਹਦਾ ਮਤਲਬ ਪਰਮੇਸ਼ਵਰ ਨੂੰ ਕਿੰਨਾ ਤਰਸ ਆਇਆ ਹੋਣਾ ਸਾਡੇ ਉੱਤੇ ਕਿ ਇਹ ਵਿਚਾਰਾ ਥੱਕ ਚੁੱਕਿਆ ਆਪਣੀਆਂ ਬਿਮਾਰੀਆਂ ਵਿੱਚ, ਇਹ ਤਾਂ ਅੱਕ ਹੀ ਚੁੱਕਿਆ ਆ ਜਾਦੂ ਟੋਣਿਆਂ ਵਾਲਿਆਂ ਦੇ ਜਾ ਜਾ ਕੇ, ਇਹਦੀਆਂ ਤੇ ਜੁੱਤੀਆਂ ਘਸ ਗਈਆਂ ਆ ਵਿਚਾਰੇ ਦਾ ਆਪਣਾ ਇਲਾਜ ਕਰਾਉਂਦਿਆਂ, ਆਪਣੇ ਹਾਲਾਤਾਂ ਦੇ ਵਿੱਚ ਰੋਂਦਿਆਂ ਹੋਇਆਂ, ਤੇ ਉਹ ਸਾਡੇ ਉੱਤੇ ਮਿਹਰਬਾਨ ਹੋ ਗਿਆ।
ਔਰ ਉਹਨੇ ਸਾਨੂੰ ਉਹਨਾਂ ਵਿੱਚੋਂ ਕੱਢ ਲਿਆ ਇਸ ਲਈ ਕਿਉਂਕਿ ਉਹਨੇ ਰਹਿਮਤ ਕੀਤੀ ਕਿ ਅਸੀਂ ਬਚਾਏ ਜਾਈਏ, ਔਰ ਉਹਨੇ ਸਾਡੇ ਲਈ ਇੱਕ ਜ਼ਰੀਆ ਠਹਿਰਾਇਆ, ਔਰ ਉਹ ਜ਼ਰੀਆ ਹੈ ਪ੍ਰਭੂ ਯੀਸੂ ਮਸੀਹ। ਔਰ ਪ੍ਰਭੂ ਯੀਸੂ ਮਸੀਹ ਜੀ ਸਾਡੇ ਲਈ ਬਲੀਦਾਨ ਹੋਏ, ਪ੍ਰਭੂ ਯੀਸੂ ਮਸੀਹ ਨੇ ਸਾਡੇ ਲਈ ਲਹੂ ਬਹਾਇਆ ਤਾਂ ਜੋ ਸਾਡੇ ਗੁਨਾਹ ਬਖਸ਼ੇ ਜਾਣ, ਸਾਡੇ ਪਾਪ ਮਾਫ ਹੋ ਜਾਣ। ਇਸ ਲਈ ਸਾਨੂੰ ਸਾਰਿਆਂ ਨੂੰ ਬਹੁਤ ਜ਼ਰੂਰੀ ਆ ਅਸੀਂ ਪ੍ਰਭੂ ਯੀਸੂ ਮਸੀਹ ਜੀ ਦੇ ਬਲੀਦਾਨ ਨੂੰ ਆਪਣੇ ਦਿਲ ਦੇ ਵਿੱਚ ਪੱਕਾ ਕਰਕੇ ਰੱਖੀਏ। ਹਰ ਵੇਲੇ ਸਾਨੂੰ ਚੇਤਾ ਰਹੇ ਕਿ ਪ੍ਰਭੂ ਯੀਸੂ ਮਸੀਹ ਜੀ ਦੇ ਦੁਆਰਾ ਮੈਂ ਬਚਾਇਆ ਗਿਆ ਹਾਂ, ਨਹੀਂ ਤੇ ਮੇਰੇ ਛੁਟਕਾਰੇ ਦਾ ਕੋਈ ਕਾਰਨ ਨਹੀਂ ਸੀ। ਜਿੰਨੀਆਂ ਗਲਤੀਆਂ ਮੈਂ ਕੀਤੀਆਂ, ਨਹੀਂ ਤੇ ਮੈਂ ਬਚਣਾ ਨਹੀਂ ਸੀ, ਨਹੀਂ ਤੇ ਕਿੰਨੀਆਂ ਸਜ਼ਾ ਮਿਲਣੀਆਂ ਸੀ, ਨਰਕ ਦਾ ਰਾਹ ਨਹੀਂ ਤੇ ਪੱਕਾ ਸੀਗਾ। ਪਰ ਪ੍ਰਭੂ ਯੀਸੂ ਮਸੀਹ ਨੇ ਮੇਰੇ ਰਾਹ ਨੂੰ ਮੋੜਿਆ ਆਪਣੇ ਬਲੀਦਾਨ ਦੇ ਦੁਆਰਾ, ਆਪਣਾ ਲਹੂ ਵਹਾ ਕੇ ਉਹਨੇ ਮੇਰੇ ਉੱਤੇ ਤਰਸ ਕੀਤਾ, ਜੀਵਨ ਬਣ ਗਿਆ ਔਰ ਮੈਨੂੰ ਸੱਚਾਈ ਦਾ ਰਸਤਾ ਦਿਖਾਇਆ। ਹਾਲੇਲੂਇਆ। ਸੋ ਅੱਜ ਤੁਸੀਂ ਜਦੋਂ ਆਪਣੇ ਘਰਾਂ ਨੂੰ ਜਾਣਾ ਆ, ਨਿਹਚਾ ਨੂੰ ਆਪਣੇ ਨਾਲ ਲੈ ਕੇ ਜਾਣਾ, ਤੇ ਜਿਹੜੇ ਘਰਾਂ ਵਿੱਚ ਬੈਠੇ ਦੇਖਦੇ ਆ ਉਹਨਾਂ ਨੇ ਆਪਣੀ ਨਿਹਚਾ ਨੂੰ ਮਜ਼ਬੂਤ ਕਰਨਾ, ਕਿਉਂਕਿ ਜਦੋਂ ਤੁਸੀਂ ਆਪਣੀ ਨਿਹਚਾ ਨੂੰ ਮਜ਼ਬੂਤ ਕਰ ਲਓਗੇ, ਡੈਫੀਨੇਟਲੀ ਤੁਸੀਂ ਆਪਣੀ ਲਾਈਫ ਦੇ ਵਿੱਚ ਵੱਡੇ ਵੱਡੇ ਸਾਈਨਸ, ਵੰਡਰਸ ਐਂਡ ਚੇਂਜਸ ਦੇਖੋਗੇ, ਚਿੰਨ੍ਹ, ਚਮਤਕਾਰ ਤੇ ਬਦਲਾਵ ਦੇਖੋਗੇ, ਕਿਉਂਕਿ ਨਿਹਚਾ ਦੇ ਰਾਹੀਂ ਹੀ ਤੁਸੀਂ ਆਪਣੀਆਂ ਪ੍ਰਾਰਥਨਾਵਾਂ ਦਾ ਉੱਤਰ ਲੈ ਸਕਦੇ ਆ। ਸੋ ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਨਾਲ ਬਣੀ ਰਹੇ। ਆਮੀਨ।